ਹਾਂਜੀ। ਅੰਡਜ ਜੇਰਜ ਸੇਤਜ ਕੀਨੀ, ਉਤਭੁਜ ਖਾਨ ਬਹੁ ਰਚ ਦੀਨੀ।
ਹਾਂ, ਸ੍ਰਿਸ਼ਟੀ ਰਚਣ ਬਾਰੇ ਹੈ ਵੀ ਅੱਡਿਆਂ ਤੋਂ, ਜੇਰ ਤੋਂ ਉਤਪਜ ਦਾ ਜਿਹੜੀ ਧਰਤੀ 'ਚ ਬੀਜ ਪੈਦਾ ਹੁੰਦਾ, ਕਿਸੇ ਤਾਂ ਜਾਏ ਇਹ ਹੈ ਪਸੀਨੇ ਤੋਂ ਪੈਦਾ ਹੁੰਦੇ ਨੇ।
ਅੱਛਾ ਜੀ।
ਚਾਰ ਪ੍ਰਕਾਰ ਨਾਲ ਇਹ ਰਚਨਾ ਹੈਗੀ ਸ੍ਰਿਸ਼ਟੀ ਦੀ,
ਹੂੰ ਹੂੰ।
ਚਾਰ ਪ੍ਰਕਾਰ ਨਾਲ ਇਹ ਰਚਨਾ ਰਚੀ, ਪੈਦਾ ਕੀਤੀ।
ਅੱਛਾ ਜੀ।
ਅੰਡਜ ਜੇਰਜ ਸੇਤਜ ਕੀਤੀ, ਉਤਭੁਜ ਖਾਨ ਬਹੁ ਰਚ ਦੀਨੀ।
ਠੀਕ ਹੈ ਜੀ।
ਉਤਭੁਜ ਖਾਣੀ,
ਹਾਂ ਹਾਂ।
ਉਤਭੁਜ ਖਾਣੀ ਇਹਦਾ ਮਤਲਬ ਹੈ ਪਿੱਛੋਂ ਰਚੀ ਗਈ ਹੈ, ਪਹਿਲਾਂ ਇਹ ਅੰਡਜ ਜੇਰਜ ਸੇਤਜ ਆਈ ਹੈ।
ਅੱਛਾ ਜੀ। ਉਤਭੁਜ ਕੀ ਹੈ ਜੀ, ਪਸੀਨੇ ਵਾਲੇ?
ਆਂਡਿਆਂ ਤੋਂ ਸਭ ਤੋਂ ਪਹਿਲਾਂ ਹੋਈ ਹੈ ਸ੍ਰਿਸ਼ਟੀ ਪੈਦਾ। ਇਹਦਾ ਮਤਲਬ ਮੱਛੀ ਵਗੈਰਾ ਆਂਡੇ ਦਿੰਦੀ ਹੈ ਜਿਹੜੇ ਜਲ ਦੇ ਜੀਵ ਨੇ।
ਅੱਛਾ ਜੀ।
ਧਰਤੀ ਹੈ ਨਹੀਂ ਸੀ, ਉਦੋਂ ਜਲ ਸੀ।
ਠੀਕ ਹੈ ਜੀ।
ਜਿਹੜੇ ਇਹਨਾਂ ਦੇ ਸ਼ਾਸਤਰ ਕਹਿੰਦੇ ਨੇ ਪਹਿਲਾਂ ਜਲ ਸੀ,
ਅੱਛਾ ਜੀ। ਹਾਂਜੀ।
ਜਲ ਬਾਅਦ ਚ ਪੈਦਾ ਹੋਇਆ।
ਹਾਂ।
ਸਾਇੰਸ ਇੱਥੋਂ ਡਿਫਰ ਕਰਦੀ ਹੈ ਜ਼ਰੂਰ।
ਅੱਛਾ ਜੀ।
ਧਰਤੀ ਹੈ ਨਹੀਂ ਸੀ, ਪਾਣੀ ਸੀਗਾ।
ਹੂੰ ਹੂੰ।
ਤੇ ਪਾਣੀ ਦੇ ਉੱਤੇ ਜਲ ਦੇ ਵਿੱਚ ਜੀਵ ਸੀਗੇ, ਅੰਡੇ ਅੰਡਜ ਜੇਰਜ ਬਾਅਦ ਦੇ ਵਿੱਚ ਹੈ। ਜੇਰ ਵਾਲੇ ਜਿਹੜੇ ਜਾਨਵਰ ਜੇਰ ਜਿਹਨਾਂ ਦੇ ਪੈਦਾ ਹੁੰਦੀ ਹੈ, ਉਹ ਖੁਸ਼ਕੀ ਔਰ ਮਤਲਬ ਹੈ ਪਾਣੀ ਦੋਹਾਂ ਦੇ ਵਿੱਚ ਹੀ ਰਹਿੰਦੇ ਨੇ।
ਠੀਕ ਹੈ ਜੀ।
ਖੁਸ਼ਕੀ 'ਚ ਵੀ ਰਹਿੰਦੇ ਨੇ ਤੇ ਪਾਣੀ 'ਚ ਵੀ ਰਹਿੰਦੇ ਨੇ, ਦੋਈ ਜਗ੍ਹਾ ਰਹਿ ਸਕਦੇ ਨੇ ਉਹ। ਕੱਛੂ ਵੀ ਦੋ ਜਗ੍ਹਾ ਰਹਿ ਸਕਦੇ ਨੇ, ਬਾਹਰ ਵੀ ਪਾਣੀ ਦੇ ਵਿੱਚ ਵੀ, ਅੰਡੇ ਉਹ ਵੀ ਦਿੰਦੇ ਨੇ।
ਹੂੰ। ਠੀਕ ਹੈ ਜੀ।
ਅੰਡੇ 'ਚ ਜੇਰਜ ਸੇਤਜ ਫਿਰ ਪਸੀਨਾ ਆਉਂਦਾ,
ਹੂੰ ਹੂੰ।
ਪਸੀਨਾ ਆਉਂਦਾ, ਜੀਵਾਂ ਤੇ ਜੀਵ ਪੈਦਾ ਹੋ ਜਾਂਦੇ ਨੇ ਪਸੀਨੇ ਨਾਲ, ਮੋਇਸਚਰ ਦੇ ਨਾਲ ਆਕਾਸ਼ ਵੀ ਪੈਦਾ ਹੋ ਜਾਂਦੇ ਨੇ ਜੀਵ, ਵਾਇਰਸ ਜਿਹਨੂੰ ਆਪਾਂ ਕਹਿੰਦੇ ਹਾਂ।
ਅੱਛਾ ਜੀ। ਹੂੰ ਹੂੰ। ਠੀਕ ਹੈ ਜੀ।
ਸਰੀਰਾਂ ਦੇ ਉੱਤੇ, ਧਰਤੀ ਦੇ ਉੱਤੇ ਵੀ ਪੈਦਾ ਹੋ ਜਾਂਦੇ ਨੇ ਪਸੀਨੇ ਨਾਲ।
ਹੂੰ ਹੂੰ।
ਗਰਮੀਆਂ 'ਚ ਮੱਛਰ ਮੱਖੀ ਇੱਥੇ ਪੈਦਾ ਹੁੰਦੀ ਹੈ, ਬਾਅਦ ਚਾਹੇ ਅੰਡੇ ਹੁੰਦੇ ਨੇ ਉਹਨਾਂ ਦੇ।
ਹੂੰ ਹੂੰ।
ਉਤਪਜ, ਫਿਰ ਉਤਪਜ ਧਰਤੀ ਜਦ ਬਣ ਗਈ ਨਾ, ਇਹਦੇ ਵਿੱਚ ਬੀਜ ਪੈਦਾ ਹੋ ਕੇ ਉਤਪਜ ਬਹੁਤ ਰਾਜ ਦੇ ਦੀ।
ਹੂੰ।
ਉਤਪਜ ਪਿੱਛੋਂ ਰੱਖਿਆ ਹੋਇਆ ਇਹਨਾਂ ਨੇ, ਇਹਦਾ ਮਤਲਬ ਉਤਪਜ ਪਿੱਛੋਂ ਹੀ ਆਈ ਹੋ ਨੰਬਰ ਤੇ।
ਪਰ ਉਤਭੁਜ ਸਾਰੀ ਖੁਰਾਕ ਹੈ ਜੀ, ਇਹ ਖੁਰਾਕ ਹੈ ਹੀ ਇਹ ਬੇਸਿਕਲੀ ਕਾਫੀ ਜ਼ਿਆਦਾ ਖਾਣੀਆਂ ਦੀ ਉਤਭੁਜ ਤੋਂ ਹੀ ਖੁਰਾਕ ਆਉਂਦੀ ਹੈ।
ਜਿਵੇਂ ਨਹੀਂ, ਉਤਪਜ ਤੋਂ ਕਿਉਂ ਆਉਂਦੀ ਹੈ?
ਹੂੰ।
ਸਾਰੀ ਜੀਆਂ ਦਾ ਆਹਾਰ ਜੀ ਹੈ। ਉਤਪਜ ਪਾਣੀ 'ਚ ਕਿੱਥੇ ਹੈ?
ਪਰ ਜਿਹੜਾ ਆਪਾਂ ਕਹਿੰਦੇ ਹਾਂ ਵੀ ਜਿਹੜੇ ਜਿੰਨੇ ਦੂਸਰੇ ਜਾਨਵਰ ਆ ਜਿਹੜੇ ਘਾਹ ਖਾਣ ਵਾਲੇ।
ਮੱਛੀ ਮੱਛੀ ਨੂੰ ਖਾਂਦੀ ਹੈ ਨਾ,
ਹੂੰ ਹੂੰ।
ਮੱਛੀ ਮੱਛੀ ਨੂੰ ਖਾਂਦੀ ਹੈ, ਪਾਣੀ ਦੇ ਵਿੱਚ ਹੀ, ਉੱਥੇ ਕਿਹੜਾ ਹੱਟ ਚੱਲਦੀ ਹੈ।
ਠੀਕ ਹੈ ਜੀ।
ਹਾਂ, ਉਤਪਜ ਆ ਜਿਹੜੀ ਹੁਣ ਬਾਹਰਲੇ ਆਪਾਂ ਜੀ ਆ ਜ਼ਿਆਦਾ ਖੁਰਾਕ ਉਤਪਜ ਦੇ ਵਿੱਚ ਹੈ। ਉਤਪਜ ਦੇ ਵਿੱਚ ਵੀ ਮਾਂਸਾਹਾਰੀ ਵੀ ਲੋਕ, ਉਹ ਕਿਹੜਾ ਉਤਪਜ ਹੈ?
ਠੀਕ ਹੈ ਜੀ। ਤਾਂ ਸਭ ਤੋਂ ਪਹਿਲਾਂ ਪਾਣੀ ਦੇ ਜੀਅ ਪੈਦਾ ਹੋਏ ਜੀ।
ਕੁਝ ਜੀਵ ਨੇ ਜਿਹੜੇ ਆਹੂ ਕਰਦੇ।
ਆਪਾਂ ਇਹ ਕਹਿੰਦੇ ਵੀ ਸਭ ਤੋਂ ਪਹਿਲਾਂ ਪਾਣੀ ਦੇ ਜੀਅ ਪੈਦਾ ਹੋਏ।
ਹਾਂਜੀ ਹਾਂਜੀ, ਪਾਣੀ ਚੜਦਾ ਜਿਹੜੇ ਦੋਏ ਨੇ
ਅੱਛਾ ਜੀ।
ਤੇ ਜੀਵਨ ਦੇ ਉੱਤੇ ਜਿਹੜੇ ਜੀਵ ਪੈਦਾ ਹੁੰਦੇ ਨੇ ਉਹ ਸੇਤਜ ਨੇ।
ਹਾਂ ਹਾਂ।
ਉਹਦੇ ਬਾਅਦ ਧਰਤੀ ਦੇ ਵਿੱਚ ਜਿਹੜੇ ਬੀਜ ਪੈਦਾ ਹੁੰਦੇ ਉਹ ਉਤਭਜ।
ਠੀਕ ਹੈ ਜੀ। ਅੱਛਾ ਜੀ। ਕਹੂੰ ਫੂਲ ਰਾਜਾ ਹੈ ਬੈਠਾ, ਕਹੂੰ ਸਿਮਟ ਭਇਓ ਸ਼ੰਕਰ ਇਕੈਠਾ।
ਹੋਏ ਹੋਏ ਹੈ, ਹੋਏ ਹੋਏ ਜਿਹਨੂੰ ਆਪਾਂ ਕਹਿੰਦੇ ਹੋਏ, ਉਹ ਹਵਾਏ ਲਫ਼ਜ਼ ਹੈ ਬਾਬਾ ਪੈਰ ਚ ਇੱਥੇ
ਹਾਂਜੀ ਹਾਂਜੀ। ਠੀਕ ਹੈ ਜੀ, ਹਾਂਜੀ। ਕਹੂੰ ਫੂਲ ਰਾਜਾ ਹਵੈ ਬੈਠਾ।
ਕਿਤੇ ਰਾਜਾ ਬਣਿਆ ਹੋਇਆ, ਬੜਾ ਫੁੱਲਿਆ ਹੋਇਆ।
ਹਾਂਜੀ।
ਅਹੂ ਸ਼ੰਕਰ ਯਾਨੀ ਵਿਸ਼ਨੂੰ ਦਾ ਅਵਤਾਰ ਹੈ, ਰਾਜਾ ਦਾ ਵਿਸ਼ਨੂੰ ਹੈ, ਵਿਸ਼ਨੂੰ ਦਾ ਅਵਤਾਰ ਹੈ
ਕਹੂੰ ਸਿਮਟ, ਹਾਂਜੀ। ਹੂੰ ਹੂੰ।
ਹੋ ਕੇ ਬੈਠਾ। ਕਿਤੇ ਸ਼ੰਕਰ ਤਪਸਵੀ ਬਣਿਆ ਹੋਇਆ ਜਿਵੇਂ ਸ਼ਿਵ ਹੈ।
ਅੱਛਾ ਜੀ।
ਹਾਂ, ਉਹ ਇਕੱਠਾ, ਉਹ ਫੈਲਿਆ ਨਹੀਂ ਹੋਇਆ ਹੈ।
ਅੱਛਾ ਜੀ।
ਇਕੱਠਾ ਦਾ ਮਤਲਬ ਹੈ ਉਹਨੇ ਆਪਣੇ ਆਪ ਦੀ ਸੋਚ, ਆਪਣੇ ਆਪ ਨੂੰ ਮਾਇਆ ਤੋਂ ਸੰਕੋਚ ਕੀਤਾ ਹੋਇਆ, ਮਾਇਆ ਤੋਂ ਮਤਲਬ ਹੈ ਮਨ ਨੂੰ ਫੈਲਿਆ ਨਹੀਂ ਹੋਇਆ ਉਹਦਾ ਮਨ।
ਅੱਛਾ ਜੀ। ਹੂੰ ਹੂੰ।
ਵਿਸ਼ਨੂੰ ਦਾ ਮਨ ਫੈਲਿਆ ਹੋਇਆ, ਉਹ ਆਪਣੇ ਮਨ ਨੂੰ ਸਗੋਂ ਦਾਇਰਾ ਸੰਕੋਚ ਕਰਦਾ, ਸਮਾਧੀ ਲਾਉਂਦਾ, ਨੇੜੇ ਲਿਆਉਂਦਾ ਦਾਇਰਾ, ਮਾਇਆ ਤੋਂ ਪਿੱਛੇ ਹਟਦਾ।
ਹਾਂ।
ਜਿਵੇਂ ਸੰਤੋਖ ਦੇ ਦਾਇਰੇ ਚ ਆਉਣਾ ਨਾ ਜਿਹੜਾ ਹੈਗਾ, ਤੇ ਸਮਾਧੀ ਲਾਉਣ ਵਾਲੇ ਵੀ ਬਿਰਤੀ ਨੂੰ ਇਕਾਗਰ ਕਰਦਾ।
ਹਾਂਜੀ ਹਾਂਜੀ।
ਜਿਹੜਾ ਰਾਜਾ ਉਹਦੀ ਬਿਰਤੀ ਇਕਾਗਰ ਨਹੀਂ ਹੋ ਸਕਦੀ, ਹੁੰਦੀ ਹੈ।
ਹਾਂ ਹਾਂ।
ਜਿਹੜਾ ਸਾਧੂ ਹੈ ਉਹ ਬਿਰਤੀ ਇਕਾਗਰ ਕਰਦਾ ਆਪਣੀ।
ਹਾਂ ਹਾਂ।
ਸ਼ੰਕਰ ਇਕੱਠਾ, ਕਿਤੇ ਸ਼ੰਕਰ ਦੇ ਉਹ ਕਿਤੇ ਕਿਤੇ ਰਾਜਾ ਹੈ, ਫੈਲਦਾ, ਰਾਜਾ ਫੈਲਦਾ ਹੁੰਦਾ ਦੂਰ ਦੂਰ ਤੱਕ।
ਠੀਕ ਹੈ ਜੀ। ਹੂੰ ਹੂੰ। ਅੱਛਾ ਜੀ। ਸਗਰੀ ਸ੍ਰਿਸ਼ਟ ਦਿਖਾਏ ਅਚੰਭਵ।
ਆ ਜਿਹੜੀ ਸ੍ਰਿਸ਼ਟੀ ਹੈ ਸਾਰੀ ਦਿਖਾਈ ਦੇ ਰਹੀ ਹੈ ਤੇ ਇੱਕ ਅਚੰਭਾ ਹੈ, ਕਿਸਮ ਦਾ ਅਚੰਭਾ, ਹੈਰਾਨ ਕਰਨ ਵਾਲੀ ਹੈ।
ਹੂੰ ਹੂੰ। ਅੱਛਾ ਜੀ।
ਬਹੁਤ ਸਾਰੇ ਸਵਾਲ ਖੜੇ ਹੁੰਦੇ ਨੇ ਜਿਨ੍ਹਾਂ ਦਾ ਜਵਾਬ ਕੋਈ ਨਹੀਂ ਸਾਡੇ ਕੋਲ ਹੈ।
ਅੱਛਾ ਜੀ। ਆਦਿ ਜੁਗਾਦ ਸਰੂਪ ਸੁਯੰਭਵ।
ਆਦਿ ਤੋਂ ਲੈ ਕੇ ਯੁੱਗਾਂ ਦੇ ਸ਼ੁਰੂ ਹੋਣ ਤੋਂ ਲੈ ਕੇ ਮਤਲਬ ਹੈ ਲੋਕ ਇਹਦੀ ਮਤਲਬ ਹੈ ਲੱਗੇ ਹੋਏ ਨੇ ਇਹਨੂੰ ਮਤਲਬ ਹੈ ਖੋਜਣ ਦੇ ਵਿੱਚ, ਇਹਨੂੰ ਪਛਾਣਨ ਦੇ ਵਿੱਚ, ਜਾਣਨ ਦੇ ਵਿੱਚ।
ਅੱਛਾ ਜੀ।
ਸੋਈ ਭਵ ਉਹ ਆਪੇ ਹੀ ਹੈ।
ਹਾਂਜੀ।
ਵੈਸੇ ਤਾਂ ਜਿਹੜੀ ਚੇਤਨ ਸ਼ਕਤੀ, ਚੇਤਨ ਸ਼ਕਤੀ ਆਪੇ ਹੈ।
ਹਾਂਜੀ। ਹੂੰ ਹੂੰ।
ਇਹਦੇ ਵਿੱਚ ਸ੍ਰਿਸ਼ਟੀ ਵਿੱਚ ਆਪਣੇ ਆਪ ਨੂੰ ਇਹ ਖੋਜਦੀ ਹੈ।
ਠੀਕ। ਅੱਛਾ ਜੀ।
ਆਪਨ ਕੀਆ ਨਾਨਕਾ ਆਪੇ ਹੀ ਫਿਰ ਜਾਪ।
ਜਾ। ਹਾਂ ਹਾਂ।
ਅਸਲ ਦੇ ਵਿੱਚ ਜਾਪ ਕੀ ਹੈ ਸਾਡਾ?
ਅੱਛਾ ਜੀ।
ਜਾਪ ਕੀ ਕਰਨਾ ਸੀ, ਜਪਣਾ ਕੀ ਹੈ?
ਹੂੰ
ਆਪੇ ਜਪੋ ਆਪਣਾ ਜਾਪ। ਜੋ ਅਸੀਂ ਅੱਜ ਤੱਕ ਕੀਤਾ, ਇਹਦੀਆਂ ਜੂਨੀਆਂ ਲਈਆਂ ਨੇ, ਸ੍ਰਿਸ਼ਟੀ ਪੈਦਾ ਹੋਈ ਹੈ।
ਹੂੰ। ਹਾਂਜੀ।
ਸ੍ਰਿਸ਼ਟੀ ਪੈਦਾ ਹੋਣ ਦੇ ਪਿੱਛੇ ਵੀ ਕਾਰਨ ਇਹ ਜੀਵ ਹੈ।
ਠੀਕ ਹੈ ਜੀ।
ਜੀਵ ਦੀ ਜਿਹੜੀ ਹੈ ਅਵਸਥਾ ਗਿਰ ਜਾਂਦੀ ਥੱਲੇ, ਉਹ ਗਿਰੀ ਹੋਈ ਅਵਸਥਾ ਨੂੰ ਚੱਕਣ ਵਾਸਤੇ ਹੀ ਸ੍ਰਿਸ਼ਟੀ ਪੈਦਾ ਕੀਤੀ।
ਠੀਕ ਹੈ ਜੀ।
ਇਹ ਅੰਡ ਰੂਪ ਦੇ ਵਿੱਚ ਚਲਿਆ ਗਿਆ, ਭਰਮ ਆ ਗਿਆ ਇਹਦੇ ਵਿੱਚ, ਇਹ ਹੰਕਾਰ ਆ ਗਿਆ ਇਹਦੇ ਵਿੱਚ, ਉਹਨੂੰ ਦੂਰ ਕਰਨ ਵਾਸਤੇ ਸ੍ਰਿਸ਼ਟੀ ਪੈਦਾ ਕਰਨੀ ਪਈ ਹੈ।
ਹੂੰ ਹੂੰ।
ਇਹਨੇ ਜੋ ਕੁਝ ਹੁਣ ਤੱਕ ਕੀਤਾ ਹੈ, ਇਹ ਉਸੇ ਨੂੰ ਸਮਝ ਰਿਹਾ, ਜਾਣ ਰਿਹਾ।
ਅੱਛਾ ਜੀ।
ਜੋ ਗਲਤੀ ਮੇਰੇ ਤੋਂ ਹੋਈ ਹੈ,
ਹੂੰ ਹੂੰ।
ਉਹ ਗਲਤੀ ਨੂੰ ਸੁਧਾਰ ਰਿਹਾ। ਪੈਰ ਕੁਹਾੜਾ ਮਾਰਿਆ ਗਾਫਲ ਆਪਣੇ ਹੱਥ, ਪੈਰ ਕੁਹਾੜਾ ਨੇ ਆਪਣੇ ਹੱਥ ਨਾਲ ਆਪੇ ਮਾਰਿਆ ਤੇ ਆਪਣੇ ਹੱਥ ਆਪਣਾ ਆਪੇ ਕਾਜ ਸਵਾਰੀ ਹੈ।
ਹੂੰ
ਉਹ ਕਾਜ ਉਹਨੂੰ ਸਮਝ ਕੇ ਕਿ ਪੈਰ ਕੁਹਾੜਾ ਕੀ ਸੀ, ਕਿਵੇਂ ਲੱਗਿਆ, ਕਦ ਲੱਗਿਆ, ਉਹ ਕਾਜ ਨੂੰ ਸਵਾਰਨਾ ਹੋਇਆ ਹੈ।
ਹੂੰ ਹੂੰ।
ਇਸ ਕਰਕੇ ਸਵੈਂਭਵ ਹੈ, ਇਹਦੀ ਆਪਣੀ ਉਹ ਕਹਾਣੀ ਹੈ, ਇਹ
ਠੀਕ ਹੈ। ਹੂੰ।
ਬਗਾਨੀ ਨਹੀਂ ਹੈ ਕਿਸੇ ਦੀ ਕਹਾਣੀ।
ਅੱਛਾ। ਹੂੰ ਹੂੰ।
ਜਿਹਨੂੰ ਅਸੀਂ ਬਗਾਨੀ ਕਹਾਣੀ ਸਮਝਦੇ ਹਾਂ, ਅਸਲ 'ਚ ਬਗਾਨੀ ਕਹਾਣੀ ਨਹੀਂ ਹੈ, ਇੱਕ ਦੀ ਕਹਾਣੀ ਹੈ। ਇੱਕ ਜੀਵ ਇੱਕ ਹੈ। ਇਹ ਤੇ ਜੀਵ ਦੀ ਇੱਕ ਦੀ ਬਜਾਏ ਕਿਸੇ ਪਰਮੇਸ਼ਰ ਨੂੰ ਇੱਕ ਮੰਨ ਕੇ ਲੋਕ ਭੱਬਲ ਭੂਸੇ ਪਾਏ ਹੋਏ ਨੇ। ਇਹ ਜੀਵ ਦੀ ਉਹ ਕਹਾਣੀ ਹੈ ਨਾ, ਇਹ ਜੀਵ ਇਹ ਅਵਸਥਾ ਜਾਂਦਾ ਨਾ ਇਹਦੀ ਲੋੜ ਪੈਂਦੀ ਸ੍ਰਿਸ਼ਟੀ ਦੀ। ਸੱਚਖੰਡ ਜਿਹੜੇ ਬੈਠੇ ਨੇ ਸਾਬਤ ਸੂਰਤ, ਉਹ ਉੱਥੇ ਹੀ ਬੈਠੇ ਨੇ ਜਾਗਰਤ ਅਵਸਥਾ 'ਚ।
ਹਾਂਜੀ।
ਉਹਨਾਂ ਨੇ ਆ ਪੈਦਾ ਕੀਤਾ ਜਿਹੜੇ ਮਤਲਬ ਕਰੈਕ ਹੋ ਗਏ, ਜਿਹਨਾਂ ਦੇ ਮਨ ਭੰਗ ਹੋ ਗਏ, ਉਹਨਾਂ ਦਾ ਮਨ ਜੋੜਨ ਵਾਸਤੇ
ਹੂੰ ਹੂੰ।
ਪੈਦਾ ਕੀਤੇ ਨੇ। ਤੇ ਕਾਰਨ ਵੀ ਜੀਵ ਹੈ, ਕਾਰਨ ਕਾਰਨ ਪ੍ਰਭ ਏਕ ਹੈ।
ਹੂੰ ਹੂੰ।
ਕਰਨ ਵਾਲਾ ਵੀ ਇੱਕ ਹੈ, ਆ ਜਿਹੜਾ ਕਾਰਨ ਹੈ ਵੀ ਇੱਕ ਹੈ।
ਹੂੰ
ਕਾਰਨ ਵੀ ਉਹਨਾਂ ਦੇ ਵਿੱਚੋਂ ਹੀ ਸੀ, ਇੱਕ ਹੀ ਸੀ, ਹੁਣ ਵੀ ਇੱਕ ਹੀ ਹੈ।
ਹੂੰ ਹੂੰ।
ਹੁਣ ਇੱਕ ਸਾਬਤ ਨਹੀਂ ਹੈ, ਕੁਛ ਹਿੱਸਾ ਰੋਸ਼ਨੀ ਹੈ, ਕੁਛ ਭਰਮ।
ਠੀਕ ਹੈ ਜੀ।
ਇਸ ਕਰਕੇ ਬਹੁਤ ਕੁਛ ਹੈ ਇਹਦੀ ਬੈਕਗ੍ਰਾਉਂਡ 'ਚ। ਜਿਹੜੀ ਇਹ ਗੱਲ ਕਹਿ ਤਾਂ ਇਹ ਗਏ ਇੱਕ ਪੰਕਤੀ 'ਚ ਗੱਲ, ਜੇ ਇਹਦਾ ਖੁਲਾਸਾ ਕਰੀਏ ਬਹੁਤ ਲੰਬਾ ਖੁਲਾਸਾ ਹੋ ਜਾਊਗਾ ਇਹਦਾ।
ਹੂੰ। ਅੱਛਾ ਜੀ। ਆਦ ਜੀ। ਠੀਕ ਹੈ।
ਆਦ ਵਿੱਚ ਵੀ ਇਸ ਦਾ ਖੁਲਾਸਾ ਹੋਇਆ ਹੋਇਆ, ਉਹ ਤਾਂ ਗੱਲ ਕਹਿ ਕੇ
ਹੂੰ ਹੂੰ। ਹਾਂਜੀ।
ਹੁਣ ਇਹਨੂੰ ਅਰਥਾਵੇ ਕੌਣ ਇਸ ਗੱਲ ਨੂੰ
ਹੂੰ ਹੂੰ। ਹੂੰ
ਅਰਥਾਵੇ ਉਹਨੂੰ ਜੀ। ਇਹ ਸਾਰੀ ਰਾਜਾ ਰਾਮ ਕੀ ਕਹਾਣੀ ਹੈ ਇਹਦੀ ਗੱਲ 'ਚ।
ਆਦ ਜੁਗਾਦ ਤੋਂ ਰਹਿ ਕੇ
ਹੂੰ ਹੂੰ
ਇਹ ਆਪ ਹੀ ਹੈ, ਜੀਵ ਹੀ ਹੈ, ਵਿੱਚ ਲੱਗਿਆ ਹੋਇਆ।
ਤੇ ਇਹ ਜਿਹੜਾ ਸਵਯੰ ਭਵ ਸ਼ਬਦ ਹੈਗਾ, ਇਹਦਾ ਆਪਣਾ ਜਿਹੜਾ ਸਵੈਭੰਗ ਨਾਲ ਮਿਲਦਾ ਹੈਗਾ ਅਰਥ?
ਇਹ ਭਵ ਸਾਗਰ ਦੇ ਵਿੱਚ ਇਹੀ ਹੈ, ਬਾਬਾ ਇਹੀ ਆਉਂਦਾ ਜਾਂਦਾ ਹੈ ਜਾਂ ਮਰਨ ਦੇ ਵਿੱਚ ਹੈ, ਉਹਦੇ ਵਿੱਚ ਜੁੰਬਦਾ ਮਰ ਜਾਂਦਾ ਰਹਿੰਦਾ ਹੈ।
ਹੂੰ ਹੂੰ ਠੀਕ ਹੈ ਜੀ।
ਇਹਦੀ ਡਿਵੈਲਪਮੈਂਟ ਹੋ ਰਹੀ ਹੈ।
ਹੂੰ ਹੂੰ
ਦਾ ਉਹਦਾ ਭਾਉਣਾ
ਠੀਕ ਹੈ ਜੀ।
ਪਿਆ ਫਿਰਦਾ ਦੁਨੀਆ ਵਿੱਚ ਆਪ ਹੀ ਇਹ।
ਹੂੰ ਹੂੰ ਅਬ ਰੱਛਾ ਮੇਰੀ ਤੁਮ ਕਰੋ, ਸਿੱਖ ਉਬਾਰ ਅਸਿੱਖ ਸੰਘਰੋ।
ਇਹ ਜੀਵ ਤਾਂ ਆਪ ਦੁਨੀਆ 'ਚ ਭਟਕਦਾ ਫਿਰਦਾ, ਮੈਨੂੰ ਇੱਥੋਂ ਕੱਢੋ, ਮੇਰੀ ਰੱਖਿਆ ਕਰੋ,
ਹੂੰ ਹੂੰ ਹੂੰ
ਮੈਨੂੰ ਕੱਢ ਲਓ ਅੱਡ ਵੱਖਰਾ, ਮੈਂ ਨਹੀਂ ਚਾਹੁੰਦਾ ਘੁੰਮਣਾ ਇਹਦੇ ਵਿੱਚ,
ਹੂੰ ਠੀਕ ਹੈ। ਹੂੰ ਹੂੰ
ਇਹ ਮਾਲਾ ਦਾ ਮਣਕਾ ਮੈਂ ਨਹੀਂ ਰਹਿਣਾ ਚਾਹੁੰਦਾ,
ਠੀਕ ਹੈ ਜੀ।
ਮੇਰੀ ਰੱਖਿਆ ਕਰ ਲਓ।
ਹੂੰ ਹੂੰ
ਅਬ ਰੱਖਿਆ ਮੇਰੀ ਤੁਮ ਕਰੋ। ਸਿੱਖ ਲਫ਼ਜ਼ ਇਹਨਾਂ ਨੇ ਖੱਖੇ ਨੂੰ ਯਈਆ ਸੀ ਕੱਢ ਦਿੱਤਾ।
ਹੂੰ ਹੂੰ ਅੱਛਾ ਜੀ, ਹੈਗਾ ਯਹੀ ਹੈ ਇੱਥੇ, ਯਹੀ ਹੈ।
ਇਹ ਲਫ਼ਜ਼ ਹੈ ਸਿੱਖਿਆ, ਸਿੱਖਿਆ
ਹਾਂਜੀ ਹਾਂਜੀ।
ਇੱਕ ਨਹੀਂ ਹੈਗਾ ਲਫ਼ਜ਼। ਜੇ ਸਿੱਖ ਤੁਸੀਂ ਨਊ ਲੈ ਲਓਗੇ ਫਿਰ ਤਾਂ Gurmat ਦੇ ਖਿਲਾਫ ਚਲਾ ਜਾਊ ਗੱਲ। ਇਹ
ਅੱਛਾ, ਸਿੱਖਿਆ ਹੈਗਾ, ਹਾਂ ਯਹੀ ਹੈਗਾ ਇੱਥੇ ਲਿਖਿਆ ਜੀ।
ਲਫ਼ਜ਼ ਹੈ ਸਿੱਖਿਆ।
ਹੂੰ
ਸਿੱਖਾਂ ਨੂੰ ਸੁਧਾਰੋ, ਇਹ ਤਾਂ ਇਹਨਾਂ ਨੇ ਕੱਟਿਆ। ਹੁਣ ਜਿਹੜੇ ਸਿੱਖ ਨਹੀਂ ਉਹਨਾਂ ਦਾ ਸੁਧਾਰ ਕਰ ਦੋ।
ਹੂੰ ਹੂੰ
ਇਹ Gurbani ਕਿੱਥੇ ਮੰਨਦੀ ਹੈ? ਨਾਲੇ ਪਰਮੇਸ਼ਰ ਕਿਵੇਂ ਮੰਨੂ?
ਹੂੰ ਹੂੰ
ਪਰਮੇਸ਼ਰ ਦਾ ਸਾਰੇ ਹੀ ਉਹ ਤੁਹਾਡੀ ਗੱਲ ਕਿੱਥੋਂ ਮੰਨੂਗਾ?
ਹੂੰ ਹੂੰ ਠੀਕ ਹੈ ਜੀ। ਹੂੰ
ਇਹ ਮੂਰਖਾਂ ਦੀ ਗੱਲ ਹੈ ਅਰਥ ਕੀਤਾ।
ਹੂੰ ਹੂੰ
ਤੇ ਮੂਰਖਾਂ ਦੇ ਅਰਥ ਨੇ, ਮੂਰਖ ਇਹਦਾ ਪਾਠ ਕਰਦੇ ਨੇ।
ਹੂੰ
ਸਿੱਖਿਆ ਵਿਦਿਆ ਦਾ ਨਾਸ਼ ਕਰੋ ਲੋਕਾਂ ਦੀ।
ਹੂੰ
ਸਿੱਖਿਆ ਜਿਹੜੀ ਹੈ ਉਹਦਾ ਪ੍ਰਕਾਸ਼ ਕਰੋ, ਉਹ ਹੋਵੇ ਲੋਕਾਂ ਨੂੰ ਚੰਗੀ ਸਿੱਖਿਆ, ਜਿਹੜੀ ਮਾੜੀ ਸਿੱਖਿਆ ਉਹਦਾ ਨਾਸ਼ ਕਰੋ।
ਹੂੰ
ਸਿੱਖਿਆ
ਆ ਸਿੱਖਿਆ, ਹਾਂਜੀ।
ਮਾੜੀ ਸਿੱਖਿਆ, ਦੁਰਮਤ ਦਾ ਨਾਸ਼ ਕਰੋ,
Gurmat ਦਾ ਪ੍ਰਕਾਸ਼ ਕਰੋ।
ਕੁਬੁੱਧ ਦਾ ਪ੍ਰਕਾਸ਼ ਕਰੋ, ਕੁਬੁੱਧ ਦਾ ਨਾਸ਼ ਕਰੋ।
ਠੀਕ ਹੈ ਜੀ।
ਸਿੱਖਿਆ ਤੋਂ ਕੁਬੁੱਧ ਪੈਦਾ ਹੁੰਦੀ ਹੈ। ਕੁਬੁੱਧ ਨੂੰ ਮਤਲਬ ਹੈ
ਨਸ਼ਟ ਕਰੋ।
ਸ਼ਕਤੀ ਮਿਲਦੀ ਹੈ, ਕੁਬੁੱਧ ਨੂੰ ਸ਼ਕਤੀ ਮਿਲਦੀ ਹੈ, ਐਨਰਜੀ ਮਿਲਦੀ ਹੈ ਕੁਬੁੱਧ ਨੂੰ
ਹੂੰ ਹੂੰ
ਸਿੱਖਿਆ ਤੋਂ।
ਠੀਕ
ਉਹ ਨਹੀਂ ਹੋਣੀ ਚਾਹੀਦੀ, ਕੁਬੁੱਧ ਨਹੀਂ ਤਕੜੀ ਹੋਣੀ ਚਾਹੀਦੀ, ਕੁਬੁੱਧ ਤਕੜੀ ਹੋਣੀ ਚਾਹੀਦੀ ਸੰਸਾਰ।
ਠੀਕ ਹੈ। ਹੂੰ ਹੂੰ ਠੀਕ ਹੈ।
ਇਹ ਗੱਲ ਕਹਿ ਰਹੇ ਨੇ ਆ ਜਿਹੜੇ ਲੱਗੇ ਨੇ ਨਾ ਕਬੁੱਧ ਦਾ ਪ੍ਰਚਾਰ ਕਰਨ,
ਹਾਂਜੀ।
Gurmat ਦੀ ਜੋ ਸਹੀ ਵਿਆਖਿਆ ਤੋਂ ਉਲਟ ਜਿੰਨੇ ਵੀ ਥੋੜੇ ਬਹੁਤੇ ਲੱਗੇ ਹੋਏ ਨੇ ਪ੍ਰਚਾਰ ਕਰਨ, ਸਾਰੇ ਕਬੁੱਧ ਤਕੜੀ ਹੋ ਰਹੀ ਹੈ ਉਹਦੇ ਨਾਲ।
ਹੂੰ ਹੂੰ
ਕਬੁੱਧ ਹੀ ਹੈ ਜਿਹੜੀ ਨਵੇਂ ਨਵੇਂ ਸਵਾਲ ਖੜੇ ਕਰਦੀ ਹੈ।
ਠੀਕ ਹੈ ਜੀ।
ਸਮਝਣਾ ਕੁਛ ਨਹੀਂ ਹੈ, ਕਰਨਾ ਕੁਛ ਨਹੀਂ, ਸਵਾਲ ਖੜੇ ਕਰੀ ਜਾਣੇ ਨੇ, ਸ਼ੰਕਾਵਾਂ ਖੜੀਆਂ ਕਰੀ ਜਾਣੀਆਂ ਨੇ।
ਠੀਕ ਹੈ। ਦੁਸ਼ਟ ਜਿਤੇ ਉਠਵਤ ਉਤਪਾਤਾ।
ਹਾਂਜੀ, ਜਿਹਦੇ ਦੁਸ਼ਟ ਪੈਦਾ ਹੁੰਦੇ ਨੇ, ਦੁਸ਼ਟ ਕੀ ਪੈਦਾ ਹੁੰਦੇ ਨੇ?
ਹੂੰ ਹੂੰ
ਦੁਸ਼ਟ ਪੈਦਾ ਹੁੰਦੇ ਨੇ ਜਿਹੜਾ Gurmat ਜਦੋਂ ਪ੍ਰਗਟ ਹੁੰਦੀ ਹੈ, ਇਹਦਾ ਵਿਰੋਧ ਕਰਨ ਵਾਲੇ ਜਿਹੜੇ, ਜਿਹਨਾਂ ਨੂੰ ਚਿੰਤਾ ਪੈਦਾ ਹੋ ਜਾਂਦੀ ਹੈ ਵੀ ਕਿਉਂ ਪੈਦਾ ਹੁੰਦੀ ਹੈ, ਸਾਡੀ ਦੁਕਾਨਦਾਰੀ ਚਲੀ ਜਾਊ ਜਾਂ ਸਾਡੀ ਤੋਹੀਨ ਹੋਊ ਜਾਂ ਸਾਡਾ ਜਿਹੜਾ ਸਿੱਕਾ ਚੱਲਦਾ ਸੀਗਾ ਪਿਛਲੇ ਬਜ਼ੁਰਗਾਂ ਦਾ ਉਹ ਚੱਲਣਾ ਨਹੀਂ, ਉਹ ਦੁਸ਼ਟ ਨੇ,
ਹੂੰ ਹੂੰ ਹੂੰ।
ਦੁਸ਼ਟ ਆਤਮਾ ਦੇ। ਸਮਝਿਆ ਨਹੀਂ?
ਠੀਕ ਹੈ ਜੀ।
ਸੱਚ ਤੋਂ ਖਿਲਾਫ ਜਿਹੜੇ ਖੜੇ ਹੋ ਜਾਂਦੇ ਨੇ ਨਾ, ਪ੍ਰਗਟ ਹੋਣ ਹੋਵੇ ਨਾ, ਇਹ ਯਤਨ ਕਰਦੇ ਨੇ, ਉਹ ਦੁਸ਼ਟ ਨੇ।
ਹੂੰ ਹੂੰ ਹੂੰ। ਠੀਕ ਹੈ ਜੀ। ਜੋ ਦੁਸ਼ਟ।
ਤੇ ਉੱਠ ਉਤਪਾਤਾ ਪੈਦਾ ਹੋ ਰਹੇ ਨੇ ਔਰ ਉੱਠ ਰਹੇ ਨੇ,
ਹੂੰ ਹੂੰ।
ਪੈਦਾ ਵੀ ਹੁੰਦੇ ਰਹਿੰਦੇ ਨੇ ਨਵੇਂ, ਕਿਉਂਕਿ ਦੁਸ਼ਟਾਂ ਦੀ ਗੱਲ ਸੁਣ ਕੇ ਦੁਸ਼ਟਾਂ ਨੂੰ ਚੰਗੀ ਲੱਗਦੀ ਹੈ, ਉਹ ਫਿਰ ਹੋਰ
ਹਾਂ, ਠੀਕ ਹੈ ਜੀ।
ਸਬਰ ਕੈਸੇ ਕਰਕੇ ਤਿਆਰ ਹੋ ਜਾਂਦੇ ਨੇ। ਇਹ ਦੋ ਹੀ ਰਹਿੰਦੇ ਨੇ, ਸੰਤ ਵੀ ਰਹਿੰਦੇ ਨੇ, ਅਸੰਤ ਵੀ ਰਹਿੰਦੇ ਨੇ, ਰਹਿਣਗੇ ਦੋ ਹੀ, ਹਮੇਸ਼ਾ ਹੀ ਰਹਿੰਦੇ ਨੇ, ਰਹਿਣਗੇ ਵੀ।
ਹੂੰ। ਠੀਕ ਹੈ ਜੀ। ਹੂੰ।
ਉਤਪਾਤਾ ਸਕਲ ਮਲੇਸ਼ ਕਰੋ ਰਣ ਘਾਤਾ।
ਹਾਂਜੀ।
ਇਹਨਾਂ ਸਾਰਿਆਂ ਦਾ ਦੇਖੋ ਰਣ ਘਾਤਾ ਹੁਣ ਲਫ਼ਜ਼ ਹੈ,
ਹਾਂਜੀ।
ਰਣ ਘਾਤਾ ਹੈ, ਸਕਲ ਮਲੇਸ਼ ਕਰੋ
ਰਣਘਾਤਾ।
ਰਣ ਘਾਤਾ,
ਹਾਂਜੀ।
ਸਾਰਿਆਂ ਮਲੇਸ਼ਾਂ ਦਾ ਰਣ ਵਿੱਚ ਘਾਤ ਕਰੋ। ਰਣ ਵਿੱਚ ਕਿਵੇਂ ਕਰੋ?
ਹੂੰ।
ਸਬੁੱਧ ਦਾ ਪ੍ਰਕਾਸ਼ ਕਰੋ ਕਿਸੇ ਗੁਰਮੁਖ ਦੇ ਵਿੱਚ, ਉਹ ਚੰਡੀ ਬਣ ਕੇ ਮੈਦਾਨ ਚ ਆਵੇ, ਇਹਨਾਂ ਦਾ ਘਾਤ ਕਰ ਦੇਵੇ,
ਹਾਂਜੀ। ਹੂੰ ਹੂੰ।
ਧਰਮੀ ਯੁੱਧ ਨਾ ਕਰੇ ਇਹਨਾਂ ਦਾ ਘਾਤ। ਜਿਵੇਂ Nanak ਨੇ ਰਾਜ ਚਲਾਇਆ ਤਾਂ ਸੱਚ ਦਾ, Nanak ਰਾਜ ਚਲਾਇਆ ਸੱਚ, ਕੋਟ 47 ਦੀਪ ਦੇ, ਐ ਇਹਨਾਂ ਦਾ ਘਾਤ ਕਰੇ ਜਾ ਕੇ ਮੈਦਾਨ ਚ ਕਰੇ, ਝੂਠੇ ਸਾਬਤ ਕਰੇ ਇਹਨਾਂ ਨੂੰ,
ਹਾਂਜੀ। ਹੂੰ ਹੂੰ
ਇਹਨਾਂ ਨੂੰ ਸਾਬਤ ਕਰੇ ਵੀ ਇਹ ਲੋਕਾਂ ਨੂੰ Gurbani ਦੇ ਆਦ ਵਿੱਚ ਵੀ ਕਿਹਾ ਵੀ ਇਹ ਲੋਕਾਂ ਨੂੰ ਡੁਬੋਣ ਤੇ ਲੱਗੇ, ਆਪ ਗਏ ਔਰੋਂ ਕੋ ਘਾਲਣ, ਕੁਟਲਤਾ ਚੱਲਣ, ਕੁਟਲ ਇਧਰੋਂ ਹਾਰ ਜਾਣਾ ਜਦੇ ਪਲਟਾ ਮਾਰ ਕੇ ਦੂਏ ਪਾਸੇ ਹੋ ਜਾਣਾ, ਇਧਰੋਂ ਹਾਰ ਜਾਣਾ ਦੂਏ ਪਾਸੇ ਹੋ ਜਾਣਾ, ਨਵੇਂ ਸਵਾਲ ਖੜੇ ਕਰ ਲੈਣੇ।
ਹੂੰ ਹੂੰ।
ਇਹ ਕੁਟਲਤਾ ਦੀ ਨੀਤੀ ਵਾਲੇ ਜਿਹੜੇ ਲੋਕ ਨੇ ਇਹ ਹੀ ਕਰਦੇ ਹੁੰਦੇ ਨੇ, ਕਰਦੇ ਆਏ ਨੇ, ਕਰਦੇ ਹੁਣ ਵੀ ਹੈਗੇ ਨੇ, ਰਹਿੰਦੇ ਹੀ ਹੁੰਦੇ ਨੇ।
ਹਾਂ। ਹੂੰ ਹੂੰ। ਠੀਕ ਹੈ ਜੀ।
ਪਰ ਜਿਹੜੇ ਗੁਰਮੁਖ ਨੇ ਉਹਨਾਂ ਨੂੰ ਸਾਰੀ ਪਛਾਣ ਹੁੰਦੀ ਹੈ ਸਿੱਖਾਂ ਨੂੰ, ਉਹ ਸਾਰੀਆਂ ਜਾਣਦੇ ਹੁੰਦੇ ਨੇ।
ਹੂੰ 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 ਠੀਕ ਹੈ ਜੀ।
ਹਾਂਜੀ,
ਜੇ ਅਸ ਤੁਝ ਤਵ ਸਰਨੀ ਪਰੇ, ਤਿਨ ਕੇ ਦੁਸ਼ਟ ਦੁਖਤ ਹੋਇ ਮਰੇ।
ਇਹ ਅਸਤੁਜ
ਹੂੰ
ਜਿਹੜੇ ਤੇਰੀ ਸਰਣੀ ਪਰਦੇ ਨੇ, ਅਸਤੁਜ ਕੀ ਹੋਇਆ?
ਹੂੰ ਹੂੰ।
ਆਸਾ ਵਿਵੇਕ ਤੋਜਾ ਵਿਵੇਕ,
ਅੱਛਾ ਜੀ।
ਇੱਕ ਵਿਵੇਕ ਹੈ, ਇੱਕ ਵਿਵੇਕ ਬੁੱਧ ਹੈ।
ਹੂੰ ਹੂੰ
ਜਦੋਂ ਇੱਕ ਲੋਹਾ, ਇੱਕ ਲੋਹੇ ਦੀ ਤਲਵਾਰ ਹੈ,
ਹੂੰ।
ਤਲਵਾਰ ਹੈ ਉਹਦੀ ਧੁਜਾ ਹੈ ਲੋਹੇ ਦੀ, ਸ਼ਕਲ ਹੈ ਉਹਦੀ, ਘਾੜਤ ਹੈ ਉਹਦੀ,
ਠੀਕ ਹੈ ਜੀ।
ਇੱਕ ਰੂਪ ਹੈ ਉਹਦਾ।
ਹੂੰ ਹੂੰ
ਬੁੱਧ ਉਹਦਾ ਰੂਪ ਹੁੰਦੀ ਹੈ, ਵਿਵੇਕ ਦਾ ਰੂਪ ਹੈ ਵਿਵੇਕ ਬੁੱਧੀ।
ਹੂੰ ਹੂੰ। ਠੀਕ ਹੈ ਜੀ।
ਹਾਂ, ਇਹ ਅਸਤੁਜ ਕਹਿੰਦੇ ਨੇ।
ਅੱਛਾ ਜੀ, ਵਿਵੇਕ ਬੁੱਧੀ ਨੂੰ।
ਆਸੇ ਕਿਰਪਾਨ,
ਹਾਂ ਹਾਂ।
ਹਾਂ, ਇਹਦੇ ਨਾਲ ਕਿਰਪਾ ਕਰਦਾ ਉਹ, ਇਹਦੇ ਨਾਲ ਘਾੜਤ ਕਰਦਾ ਸਾਰਿਆਂ ਦੀ,
ਠੀਕ ਹੈ ਜੀ।
ਘਾੜਤ ਘੜੀ ਹੈ ਬਹੁਤ ਰੂਪ। ਅਸ ਕਿਰਪਾਨ ਖੰਡੋ ਖੜਗ ਤੁਪ ਤਵਰ ਔਰ ਤੀਰ, ਸੈਫ ਸਰੋਹੀ ਸਹਿਤੀ ਹੈ ਹਮਾਰੇ ਪੀਰ।
ਠੀਕ ਹੈ ਜੀ। ਹੂੰ
ਇਸੇ ਗੱਲ ਤੋਂ ਗੱਲ ਕਹੀ ਹੋਈ ਹੈ। ਇਹ ਘਰ ਨਾਲੇ ਹਥਿਆਰ ਨੇ ਗਿਆਨ ਤੇ,
ਹੂੰ। ਪਰ ਇਹ ਲੋਕਾਂ ਨੂੰ ਭੁਲੇਖਾ ਪੈਂਦਾ ਵੀ ਇਹ ਜਿਹੜੇ ਹਥਿਆਰ ਹੈ ਤੁਸੀਂ ਹੁਣੇ ਕਹੇ ਆ, ਇਹ ਬਾਹਰਲੇ ਹਥਿਆਰ ਹੈ। ਇਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਇਹ ਹਥਿਆਰ ਜਿਹੜੇ ਹੈ ਇਹ Gurmat ਦੇ ਆਪਣੇ ਹਥਿਆਰ ਹੈ।
ਇਹ ਨਿਰਾਕਾਰੀ ਦੁਨੀਆ ਦੇ ਹਥਿਆਰ ਨੇ, ਬਾਹਰਲੇ ਵੀ ਨੇ, ਬਾਹਰਲੇ ਬਾਹਰ ਵਾਲਾ ਕੰਮ ਕਰਨਗੇ, ਅੰਦਰਲੇ ਅੰਦਰ ਵਾਲਾ।
ਹਾਂਜੀ। ਹੂੰ ਹੂੰ। ਹਾਂਜੀ।
ਸੁਰਤ ਮਤ ਮਨ ਬੁੱਧ ਦੇਖੋ ਨਾ, ਆਇਰਨ ਵੇਦ ਆਰਣ ਮਤ ਵੇਦ ਹਥਿਆਰ ਉਹ ਕੀ ਹੈ ਫਿਰ?
ਹੂੰ। ਹਾਂਜੀ।
ਬਾਅਦ ਵਿੱਚ ਜਿਹੜੇ ਆਏ ਤੇ ਉਹ ਕਿਹੜੇ ਨੇ?
ਹਾਂਜੀ।
ਉਹ ਆਰਣ ਕਿਹੜੀ ਹੈ? ਜਤ ਬਾਹਰਾ ਧੀਰ ਸਿਰਜਾਰ ਆਰਣ ਮਤ ਵੇਦ ਹਥਿਆਰ ਭੌ ਖੱਲਾ ਤਪਤੋ ਭਾਂਡਾ ਉਹ ਕੀ ਨੇ?
ਹੂੰ ਹੂੰ।
ਉਹ ਕੀ ਹੈ?
ਹਾਂਜੀ।
ਇਹ ਲੋਕ ਤਾਂ ਜਾਣ ਬੁੱਝ ਕੇ ਵੀ ਕਰਦੇ ਨੇ।
ਹੂੰ ਹੂੰ।
ਐ ਨਹੀਂ ਹੈ ਵੀ ਇਹਨਾਂ ਨੂੰ ਭੁਲੇਖਾ ਹੈ, ਭੁਲੇਖਾ ਨਹੀਂ ਹੈਗਾ।
ਠੀਕ ਹੈ। ਹੂੰ
ਇਹਨਾਂ ਨੇ ਭੁਲੇਖਾ ਪਾਉਣ ਦਾ ਠੇਕਾ ਲਿਆ ਹੋਇਆ।
ਹੂੰ ਹੂੰ।
ਪੰਡਤ ਨੇ ਠੇਕਾ, ਜਿਹਦੇ ਪੰਡਤ ਨੇ ਬਾਟ ਪਾੜੀ ਸੀ, ਜਦੋਂ ਬਾਟ ਫੇਰ ਸਹੀ ਪਾਊਗੀ ਸ਼ਾਸਤਰ ਸਿਮਰਤੀਆਂ ਦੇ ਵਿੱਚ ਜੋ ਕੁਝ ਦੇਖੋ, ਇਹਨਾਂ ਨੇ ਚਿੱਡੀ ਨੂੰ ਉਹ ਤਲਵਾਰ ਬਣਾਤਾ ਲੋਹੇ ਦੀ।
ਹਾਂਜੀ। ਹਾਂਜੀ। ਭਗਵਤ।
ਜਦ ਉਹਨੂੰ ਗਿਆਨ ਖੜਗ ਕੋਈ ਬਣਾ ਕੇ ਦਿਖਾਊਗਾ, ਇਹਦਾ ਵਿਰੋਧ ਕਰਨਗੇ ਫਿਰ। ਇਹ ਗੱਲ ਇਹ ਕਿਉਂ ਨਹੀਂ ਕਰਨਗੇ?
ਹੂੰ ਹੂੰ
ਇਹਨਾਂ ਦੇ ਲੀਡਰ ਹੀ ਜਾਂਦੀ ਹੈ, ਇਹਨੂੰ ਅਗਲਾ ਉਹ ਪਾਗਲ ਤੇ।
ਹੂੰ ਹੂੰ।
ਇਹ ਆਪਣੇ ਡਰਨ ਵਾਸਤੇ, ਆਪਣੇ ਜਿਹੜਾ ਹੈ ਇੱਜ਼ਤ ਬਚਾਉਣ ਵਾਸਤੇ Gurbani Gurmat ਦਾ ਵਿਰੋਧ ਕਰਦੇ ਹੁੰਦੇ ਨੇ ਲੋਕ। ਹੰਕਾਰੀ ਜੋ ਹੋਏ ਵੀ ਅਸੀਂ ਤਾਂ ਇੱਕ ਵਾਰ ਕਹਿ ਬੈਠੇ, ਪ੍ਰਚਾਰ ਕਰ ਬੈਠੇ, ਹੁਣ ਅਸੀਂ ਕਿਵੇਂ ਮੰਨ ਜਾਈਏ?
ਠੀਕ ਹੈ ਜੀ।
ਨਹੀਂ ਮੰਨਦੇ ਨੇ ਕੋ ਕੁਝ, ਅਸੀਂ ਕੀ ਲੈਣਾ ਸਾਤੇ?
ਹਾਂਜੀ।
ਪਰ ਕਿਸੇ ਨੇ ਵੀ ਕੀ ਲੈਣਾ ਸਾਤੇ?
ਹੂੰ ਹੂੰ। ਠੀਕ ਹੈ ਜੀ।
ਇਹ ਜੇ ਪਹਿਲਾਂ ਪੰਡਤ ਹੋਏ ਨੇ, ਪੰਡਤਾਂ ਨੇ ਕਿਹੜਾ ਮੰਨ ਲਈ ਗੱਲ?
ਹਾਂਜੀ।
ਪੱਥਰ ਪੂਜਾ ਜੋ ਦੀ ਤੇ ਫੇਰ ਹੋ ਰਹੀ ਹੈ। ਨਾਲੇ ਉਹਨਾਂ ਨੂੰ ਸਮਝਾਤਾ ਭਾਈ ਮਾਰਕੰਡੇ ਪੁਰਾਣ ਦੇ ਵਿੱਚ ਵੀ ਚੱਲੀ ਦੇ ਅਰਥ ਆਏ ਨੇ, Bhagat ਪੁਰਾਣ ਦੇ ਵਿੱਚ ਵੀ ਅਰਥ ਆਏ ਨੇ, ਕਿਤੇ ਬਣਦੀ ਹੋਈ ਨਹੀਂ ਹੈ।
ਹੂੰ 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 ਹੂੰ
ਆਤਮਾ ਦੀ ਗੱਲ ਕੀਤੀ ਹੈ, ਆਤਮਾ ਹੈਗੀ ਹੈ ਜਦ ਤੱਕ, ਸਰੀਰ ਦਾ ਕੀ ਹੈ?
ਹੂੰ।
ਤਲਵਾਰ ਵਿੱਚ ਹੈ, ਪਰ ਬਾਹਰ ਤਾਂ ਮਿਆਨ ਹੈ ਉਹਦਾ ਲੱਕੜ ਦਾ।
ਹੂੰ ਹੂੰ। ਹਾਂਜੀ।
ਉਹ ਮਿਆਨ ਨੂੰ ਸਣੇ ਵੀ ਤਲਵਾਰ ਹੈ ਉਹਦਾ ਨਾਮ,
ਹੂੰ ਹੂੰ।
ਮਿਆਨ ਸਣੇ ਵੀ ਤਲਵਾਰ ਹੈ, ਮਿਆਨ ਤੋਂ ਬਿਨਾਂ ਵੀ ਉਹ ਤਲਵਾਰ ਹੈ।
ਹੂੰ।
ਪਰ ਜਦ ਮਿਆਨ ਅੱਡ ਹੋ ਜਾਂਦਾ ਹੈ, ਤਲਵਾਰ ਨਹੀਂ ਹੁੰਦੀ ਵਿੱਚ, ਫਿਰ ਉਹਦਾ ਨਾਮ ਤਲਵਾਰ ਨਹੀਂ ਹੈ।
ਹਾਂਜੀ।
ਫਿਰ ਤਾਂ ਮਿਆਨ ਤਲਵਾਰ ਮਿਆਨ ਦੇ ਵਿੱਚ ਹੈ ਤਾਂ ਵੀ ਨਾ ਤਲਵਾਰ ਹੈ, ਮਿਆਨ ਵੀ ਤਲਵਾਰ ਹੈ ਵੱਜਦਾ।
ਹੂੰ ਹੂੰ।
ਫਿਰ
ਹਾਂਜੀ।
ਜਦ ਤਲਵਾਰ ਬਾਹਰ ਕੱਢ ਲੈਂਦੇ, ਉਹ ਤਲਵਾਰ ਤਾਂ ਤਲਵਾਰ ਹੀ ਰਹਿੰਦੀ ਹੈ, ਉਹ ਖੋਲ ਜਿਹੜਾ ਹੈਗਾ ਉਹ ਮਿਆਨ ਬਣ ਜਾਂਦਾ।
ਹੂੰ ਹੂੰ।
ਸਰੀਰ ਤਾਂ ਉਹ ਗੱਲ ਹੈ,
ਹੂੰ ਹੂੰ।
ਸਰੀਰ ਦੀ ਉਹ ਗੱਲ ਹੈ,
ਠੀਕ ਹੈ ਜੀ।
ਜੇ ਖੋਲ ਹੈ ਫਿਰ ਉਹ ਵੱਖਰਾ ਹੈ।
ਹੂੰ ਹੂੰ।
ਜਦੋਂ ਵਿੱਚੋਂ ਦੇ ਆਤਮਾ ਫਿਰ ਨੂੰ ਇੱਕੋ ਹੀ ਹੋਊ, ਦੋਹਾਂ ਦਾ ਇੱਕੋ ਹੀ ਚੱਲੂ। ਪਰ ਉਹ ਤਾਂ ਆਤਮਾ ਦਾ ਹੀ ਚੱਲਦਾ ਹੈ, ਤਲਵਾਰ ਦਾ ਹੀ ਨੋ ਚੱਲਦਾ ਹੈ, ਖੋਲ ਦਾ ਨੋ ਨਹੀਂ ਚੱਲਦਾ।
ਠੀਕ ਹੈ ਜੀ।
ਖੋਲ ਤਾਂ ਖੋਲ ਹੈ।
ਹੂੰ। ਤਿਨ ਕੇ ਦੁਸ਼ਟ ਦੁਖਤ ਹੋਇ ਮਰੇ।
ਉਹਨਾਂ ਦੇ ਜਿਹੜੇ ਦੋਸ਼ ਹੁੰਦੇ ਨੇ, ਉਹਨਾਂ ਨਾਲ ਜਿਹੜੇ ਬੈਰ ਕਰਨ ਵਾਲੇ ਹੁੰਦੇ ਨੇ ਨਾ,
ਹੂੰ ਹੂੰ।
ਜੇ ਜੇ ਪੰਥ ਲਿਖੀ ਸੀ, ਪੰਕਤੀ ਕੀ ਸੀ?
ਜੇ ਅਸ ਤੁਝ ਤਵ ਸ਼ਰਨੀ ਪਰੇ ਤਿਨ ਕੇ ਦੁਸ਼ਟ ਦੁਖਤ।
ਹਾਂ, ਇੱਕੋ ਹੀ ਗੱਲ ਹੈ।
ਹਾਂਜੀ।
ਉੱਥੇ ਕਿਹਾ ਸੀ ਜੇ ਜੇ ਪੰਥ ਤਬਨ ਕੇ ਪਰੇ, ਇੱਥੇ ਕਹਤਾ ਇਹ ਅਸਤੋਜੇ ਜਿਹੜੇ ਤੇਰੀ ਸ਼ਰਨ ਪੈ ਗਏ,
ਹੂੰ ਹੂੰ। ਹੂੰ ਹੂੰ। ਵਿਵੇਕ ਬੁੱਧੀ ਜੀ।
ਜਿਹੜੇ ਸੱਚ ਦੀ, ਜਿਹੜੇ ਹੁਕਮ ਦੀ ਸ਼ਰਨ ਪੈ ਗਏ, ਜਿਹਨਾਂ ਨੇ ਭਾਣਾ ਮਿੱਠਾ ਕਰਕੇ ਮੰਨ ਲਿਆ, ਜਿਹੜੇ ਭਾਣੇ ਅਨੁਸਾਰ ਚੱਲਦੇ ਨੇ, ਉਹਨਾਂ ਦੇ ਜਿਹੜੇ ਦੁਸ਼ਟ ਨੇ, ਉਹਨਾਂ ਦੀ ਨਿੰਦਿਆ ਕਰਨ ਵਾਲੇ, ਉਹਨਾਂ ਦਾ ਵਿਰੋਧ ਕਰਨ ਵਾਲੇ ਦੁਖੀ ਹੋ ਕੇ ਮਰ ਜਾਂਦੇ ਨੇ।
ਹੂੰ ਹੂੰ। ਹਾਂ ਹਾਂ।
ਦੁਸ਼ਟ ਦੁਖਿਤ ਹੋਏ ਮਰੇ, ਦੁਖੀ ਹੋ ਕੇ ਮਰਦੇ ਨੇ, ਉਹ ਸੁਖੀ ਨਹੀਂ ਮਰਦੇ।
ਹਾਂ ਹਾਂ। ਠੀਕ ਹੈ ਜੀ।
ਹਾਂ, ਸਾਰੀ ਜ਼ਿੰਦਗੀ ਦੁਖੀ ਰਹਿੰਦੇ ਨੇ ਉਹ, ਉਹਨਾਂ ਦੀ ਵਾਹ ਕੋਈ ਜਾਂਦੀ ਨਹੀਂ।
ਹੂੰ। ਠੀਕ ਹੈ ਜੀ।
ਉਹ ਬਥੇਰਾ ਝੁਠਲਾਉਣਾ ਚਾਹੁੰਦੇ ਨੇ ਉਹ ਗਿਆਨ ਨੂੰ, ਇਹ ਗਿਆਨ ਝੂਠਾ ਨਹੀਂ ਉਹ ਸਾਬਤ ਹੋ ਸਕਦਾ ਨਾ ਹੁੰਦਾ। ਸਾਰੀ ਜ਼ਿੰਦਗੀ ਉਹ ਝੂਠਾ ਸਾਬਤ ਕਰੀ ਜਾਣ ਕਰੇ, ਆਖਰ ਦੁਖੀ ਹੋ ਕੇ ਮਰ ਜਾਂਦੇ ਨੇ।
ਹੂੰ ਹੂੰ।
ਪੰਡਤ ਇਹੀ ਕੰਮ ਕਰਦਾ ਰਿਹਾ ਪਹਿਲਾਂ,
ਹੂੰ।
ਕਰਦੇ ਹੀ ਰਹਿੰਦੇ ਨੇ,
ਠੀਕ ਹੈ ਜੀ।
ਉਹ ਦੁਖੀ ਹੋ ਕੇ ਮਰਦੇ ਨੇ। ਜਿਹੜੇ ਵਿਰੋਧ ਨਹੀਂ ਕਰਦੇ ਉਹ ਸੁਖੀ, ਉਹ ਸਦਾ ਸੁਖੀ ਵੀ ਹੋ ਜਾਂਦੇ ਨੇ ਉਹਨਾਂ 'ਚ,
ਹੂੰ ਹੂੰ। ਠੀਕ ਹੈ ਜੀ।
ਦੁਖੀ ਨਹੀਂ ਹੁੰਦੇ ਉਹ।
ਪੁਰਖ ਜਵਨ ਪਗ ਕਰੇ ਤਿਹਾਰੇ।
ਜਿਹੜੇ ਵੀ ਬੰਦੇ ਤੇਰੇ ਪਿੱਛੇ ਲੱਗ ਜਾਂਦੇ ਨੇ, ਤੇਰੇ ਚਰਨੀ ਪੈ ਜਾਂਦੇ ਨੇ, ਭਾਣੇ 'ਚ ਆ ਜਾਂਦੇ ਨੇ, ਹੁਕਮ ਮੰਨ ਲੈਂਦੇ ਨੇ, ਤਿਨ ਕੇ ਤੁਮ ਸੰਕਟ ਸਭ ਟਾਰੇ, ਉਹਨਾਂ ਦੇ ਸਾਰੇ ਸੰਕਟ ਦੂਰ ਹੋ ਜਾਂਦੇ ਨੇ।
ਹੂੰ। ਦੁਸ਼ਟ ਤਿਨ ਕੇ ਤੁਮ ਸੰਕਟ ਸੰਸਾਰ। ਹੂੰ
ਸੰਕਟ ਨਾਮ ਦੀ ਚੀਜ਼ ਉਹਨਾਂ ਵਾਸਤੇ ਕੋਈ ਹੁੰਦੀ ਹੋਈ ਨਹੀਂ।
ਹੂੰ
ਦੁੱਖ ਦਾਰੂ ਸੁੱਖ ਰੋਗ ਉਹਨਾਂ ਵਾਸਤੇ ਸੰਕਟ ਕਾਹਦਾ ਰਹਿ ਗਿਆ? ਜਿਹੜਾ ਦੁੱਖ ਨੂੰ ਦਾਰੂ ਮੰਨਦਾ, ਸੁੱਖ ਨੂੰ ਰੋਗ ਮੰਨਦਾ।
ਹੂੰ।
ਸੰਕਟ ਤਾਂ ਮਨਮੁਖਾਂ ਦੇ ਹੁੰਦੇ ਨੇ।
ਠੀਕ ਹੈ ਜੀ।
ਮਨਮੁਖਾਂ ਦੇ ਸੰਕਟ ਹੁੰਦੇ ਨੇ। ਮਨਮੁਖ ਕਹਿੰਦੇ ਨੇ ਜੀ ਗੁਰੂਆਂ ਦੇ ਤਾਂ ਕਿਹੜਾ ਨਹੀਂ ਸੰਕਟ ਰਹੇ, ਉਹਨਾਂ ਨੂੰ ਸੰਕਟ ਲੱਗਦੇ ਹੋਣਗੇ।
ਹੂੰ।
ਉਹ
ਠੀਕ ਹੈ ਜੀ।
ਮਨਮੁਖਾਂ ਨੂੰ ਤਾਂ ਸੰਕਟ ਲੱਗਦੇ ਨੇ ਨਾ, ਉਹਨਾਂ ਦਾ ਦ੍ਰਿਸ਼ਟੀਕੋਣ ਹੋਰ ਹੈ, ਗੁਰਮੁਖਾਂ ਦਾ ਦ੍ਰਿਸ਼ਟੀਕੋਣ ਹੋਰ ਹੈ।
ਠੀਕ ਹੈ ਜੀ। ਹੂੰ ਹੂੰ।
ਜਦੋਂ ਦੋ ਦ੍ਰਿਸ਼ਟੀਕੋਣ ਇੱਕ ਦੂਜੇ ਤੇ ਬਿਲਕੁਲ ਉਲਟ ਨੇ, ਇਸ ਕਰਕੇ ਵੀ ਇਹ ਗੱਲ ਹੈਗੀ ਉਹਨਾਂ ਦਾ ਮੇਲ ਨਹੀਂ ਖਾਂਦਾ ਸਾਡੇ ਨਾਲ।
ਹੂੰ। ਠੀਕ ਹੈ।
Gurbani ਕੁਝ ਕਹਿੰਦੀ, ਉਹਨਾਂ ਦਾ ਦ੍ਰਿਸ਼ਟੀਕੋਣ ਕੁਝ ਹੋਰ ਹੈ।
ਹੂੰ ਹੂੰ। ਜੋ ਕੱਲ ਕੋ ਇੱਕ, ਜੋ ਕੱਲ ਕੋ ਇੱਕ ਬਾਤੇਂ ਹੈ।
ਉਹ ਦ੍ਰਿਸ਼ਟੀਕੋਣ ਜੋ ਕੱਲ ਕੋ ਇੱਕ ਬਾਤ ਹੈ,
ਹਾਂਜੀ।
ਜਿਹੜੇ ਹੁਕਮ ਨੂੰ ਕੱਲ ਹੁਕਮ ਦਾ ਹੀ ਨਾ ਹੋਵੇ।
ਅੱਛਾ ਜੀ, ਸਿਹਾਰੀ ਨਾਲ ਲਿਖਿਆ।
ਹਾਂ ਹਾਂ,
ਹੂੰ
ਕਾਲ ਰੂਪ ਹੈ ਜਿਹੜਾ ਹੁਕਮ ਹੈ ਉਹ।
ਹੂੰ
ਕਲੀ ਕੋ ਇੱਕ ਬਾਰ ਤੇ ਆਏ ਹੈ
ਹੂੰ
ਤਾਂ ਕਿ ਕਾਲ ਨਿਕਲੀ ਹੈ।
ਹੂੰ
ਜਿਹੜਾ ਹਾਕਮ ਹੈ, ਜਿਹੜਾ ਹਾਕਮ ਨਾਲ ਜੁੜ ਜਾਂਦਾ ਨਾ, ਜਿਹਦਾ ਧਿਆਨ,
ਹੂੰ
ਉਹਨੂੰ ਹੁਕਮ ਕੁਝ ਨਹੀਂ ਕਹਿੰਦਾ।
ਹੂੰ।
ਹੁਕਮ ਉਹਨੂੰ ਕੀ ਕਹਿਣਾ, ਉਹ ਵਿਰੋਧ ਨਹੀਂ ਕਰਦਾ ਹੁਕਮ ਦਾ। ਜਦ
ਠੀਕ ਹੈ।
ਹੁਕਮ ਦਾ ਉਹਦਾ ਵਿਰੋਧ ਕਰਦਾ ਜਿਹੜਾ ਹਾਕਮ ਦਾ ਵਿਰੋਧ ਕਰਦਾ।
ਹੂੰ ਹੂੰ
ਜਿਹੜਾ ਹਾਕਮ ਦਾ ਰਾਜੇ ਦਾ ਵਿਰੋਧ ਨਹੀਂ ਕਰਦਾ, ਉਹਦਾ ਰਾਜੇ ਦਾ ਹੁਕਮ ਵਿਰੋਧ ਕਾਹਦੇ ਕਰੂਗਾ? ਉਹ ਤਾਂ ਉਹਦੀ ਰੱਖਿਆ ਕਰੂਗਾ।
ਹੂੰ।
ਹਾਂਜੀ,
ਰੱਛਾ ਹੋਏ ਤਾਹਿ ਸਭ ਕਾਲਾ, ਦੁਸ਼ਟ ਅਰਿਸ਼ਟ ਟਰੇ ਤਤਕਾਲਾ।
ਉੱਥੇ ਉਸ ਅਵਸਥਾ 'ਚ ਰੱਖਿਆ ਹੋ ਸਕਦੀ ਹੈ।
ਹੂੰ ਹੂੰ
ਆਹੀ ਉਸ ਆਦਮੀ ਦੀ ਰੱਖਿਆ ਹਰ ਪ੍ਰਕਾਰ ਦੀ ਤਤਕਾਲਾ ਹੋ ਜਾਂਦੀ ਹੈ।
ਹੂੰ।
ਦੁਸ਼ਟ ਅਰਿਸ਼ਟ,
ਟਰੇ ਤਤਕਾਲਾ।
ਦੁਸ਼ਟ ਅਰਿਸ਼ਟ ਤਤਕਾਲ ਦੂਰ ਹੋ ਜਾਂਦਾ।
ਹੂੰ ਹੂੰ।
ਉਹਦੀ ਕੋਈ ਛੋਹ ਨੂੰ ਵੀ ਨਹੀਂ ਛੂਹ ਸਕਦਾ। ਛਾਹ ਨੂੰ ਸਕਦਾ ਤੇ ਛਾਹ ਕੋ ਦੇ ਫਲ ਜਾਤ ਕੋ ਬਾਤ।
ਠੀਕ ਹੈ। ਰੱਛਾ ਹੋਏ ਤਾਹਿ ਸਭ ਕਾਲਾ ਦਾ ਕੀ ਮਤਲਬ ਬਣਦਾ ਜੀ?
ਹਰ ਵੇਲੇ।
ਅੱਛਾ ਜੀ, ਹਮੇਸ਼ਾ, ਠੀਕ, ਹਰੇਕ ਸਮੇਂ ਵਿੱਚ।
ਹਾਂ ਹਾਂ, ਉਹ ਸਭ ਕਾਲਾਂ ਦਾ ਮਤਲਬ ਹੈ ਸਾਰੇ ਕਾਲ, ਤਿੰਨੇ ਕਾਲ ਨੇ, ਉਹਦੇ ਚਾਰ ਕਾਲ ਨੇ, ਤਿੰਨ ਨਹੀਂ ਹੁਣ
ਠੀਕ ਹੈ ਜੀ। ਹੂੰ
ਚਾਰ ਕਾਲ ਨੇ, ਤਿੰਨ ਤਾਂ ਮਾਇਆ ਦੇ ਵਿੱਚ ਨੇ ਨਾ।
ਹੂੰ ਹੂੰ। ਹਾਂਜੀ।
ਚੌਥਾ ਮਾਇਆ ਤੋਂ ਬਾਅਦ ਵੀ, ਅਸੀਂ ਛੱਡਣ ਤੋਂ ਬਾਅਦ ਵੀ ਹੈ।
ਅੱਛਾ ਜੀ।
ਜਿਹੜੇ ਆਦ ਸੱਚ, ਜੁਗਾਦ ਸੱਚ, ਹੈਪੀ ਸੱਚ, Nanak ਹੋਸੀ ਵੀ ਸੱਚ ਹੈ ਨਾ। ਕਈਆਂ ਨੂੰ ਭੁਲੇਖਾ ਪੈਂਦਾ ਚਾਰ ਕਾਹਤੇ ਨੇ।
ਹੂੰ
ਆਦ ਸੱਚ ਤਾਂ ਹਮੇਸ਼ਾ ਹੀ ਰਹਿੰਦਾ, ਇਹ ਤਾਂ ਸੱਚ ਹੋਗਾ।
ਹੂੰ ਹੂੰ। ਠੀਕ ਹੈ ਜੀ।
ਜੁਗਾਦ ਸੱਚ ਜਿਹੜਾ ਹੈਗਾ, ਹੈਪੀ ਸੱਚ, Nanak ਹੋਸੀ ਵੀ ਸੱਚ, ਇਹ ਤਿੰਨ ਮਾਇਆ ਚ ਨੇ।
ਹੂੰ ਹੂੰ।
ਮਾਇਆ ਚ ਕਾਲ ਤਿੰਨੇ ਹੁੰਦੇ ਨੇ, ਭੂਤ ਭਵਿੱਖ ਵਰਤਮਾਨ।
ਠੀਕ ਹੈ ਜੀ।
ਚੌਥਾ ਤਾਂ ਹਮੇਸ਼ਾ ਹੀ ਰਹਿੰਦਾ, ਉਹਦਾ ਕੀ ਹੈ?
ਹੂੰ ਹੂੰ।
ਚੌਥਾ ਤਾਂ ਅਸਲ 'ਚ ਚੌਥਾ ਤਾਂ ਅਕਾਲ ਵੀ ਨਹੀਂ, ਅਕਾਲ ਹੈ ਉਹ।
ਠੀਕ ਹੈ ਜੀ।
ਜਿੱਥੇ ਚੰਦ ਸੂਰਜ ਨੇ, ਅਕਾਲ ਉੱਥੇ ਹੀ ਹੈ।
ਹੂੰ ਹੂੰ, ਠੀਕ ਹੈ ਜੀ।
ਸਮਾਂ ਉੱਥੇ ਹੀ ਹੈ ਜਿੱਥੇ ਚੰਦ ਸੂਰਜ ਨੇ।
ਹਾਂਜੀ।
ਜਿੱਥੇ ਚੰਦ ਸੂਰਜ ਦੀ ਤਾਂ ਸਮਝ ਹੈ ਨਹੀਂ, ਜਿੱਥੇ ਮਾਇਆ ਹੈ ਨਹੀਂ, ਮੈਟਰ ਹੈ ਨਹੀਂ, ਸਮਾਂ ਉੱਥੇ ਹੁੰਦਾ ਨਹੀਂ।
ਠੀਕ ਹੈ ਜੀ।
ਉਹ ਕਾਲ ਤੋਂ ਵੀ ਪਰੇ ਹੈ।
ਕਿਰਪਾ ਦ੍ਰਿਸ਼ਟ ਤਨ ਜਾਹਿ ਨਿਹਰਹੁ, ਤਾ ਕੇ ਤਾਪ ਤਨਕ ਮੈਂ ਹਰਹੁ।
ਕਿਰਪਾ ਦ੍ਰਿਸ਼ਟ ਜੇ ਤਾਂ ਇੱਕ ਸਕਿੰਟ ਦੀ ਕਿਰਪਾ ਦ੍ਰਿਸ਼ਟੀ ਕਰ ਦੇਵੇਂ ਤੂੰ,
ਹੂੰ ਹੂੰ।
ਬਸ ਉਹਦੇ ਸਾਰੇ ਜਿਹੜੇ ਤਾਪ ਨੇ, ਸਾਰੀਆਂ ਚਿੰਤਾਵਾਂ ਨੇ, ਇੱਕ ਛਿਣ ਦੇ ਵਿੱਚ ਦੂਰ ਕਰ ਦਿੰਦੇ।
ਠੀਕ ਹੈ ਜੀ। ਫਿਰ ਲੈਣਾ।
ਜਿਹਦੇ ਤੇ ਤੇਰੀ ਕਿਰਪਾ ਹੋ ਜਾਵੇ, ਇੱਕ ਛਿਣ ਚ ਉਹਦੀਆਂ ਸਾਰੀਆਂ ਪਰੇਸ਼ਾਨੀਆਂ ਦੂਰ ਹੋ ਜਾਂਦੀਆਂ।
ਹੂੰ ਹੂੰ।
ਤਾਪ ਚਿੰਤਾਵਾਂ ਨੂੰ ਕਹਿੰਦੇ ਨੇ।
ਠੀਕ ਹੈ ਜੀ।
ਹਾਂਜੀ।
ਰਿੱਧ ਸਿੱਧ ਘਰ ਮੋ ਸਭ ਹੋਈ, ਦੁਸ਼ਟ ਛਾ ਛੁਐ ਸਕੈ ਨਾ ਕੋਈ।
ਰਿੱਧ ਸਿੱਧ ਲਫ਼ਜ਼ ਹੈ, ਇੱਕ ਵਚਨ ਹੈ।
ਹਾਂਜੀ।
ਧੱਦੇ ਨੂੰ ਵੀ ਸਾਰੀ ਹੈ, ਦੱਦੇ ਨੂੰ ਵੀ ਸਾਰੀ ਹੈ।
ਹਾਂਜੀ।
ਰਿੱਧੀ ਸਿੱਧੀ ਲਫ਼ਜ਼ ਹੈ।
ਠੀਕ ਹੈ ਜੀ।
ਵਿਆਕਰਨ ਦਾ ਕਹਿੰਦੀ ਹੈ ਵੀ ਇੱਕ ਵਚਨ ਹੈ, ਇਸਤਰੀ ਲਿੰਗ ਸ਼ਬਦ ਹੈ।
ਹੂੰ ਹੂੰ। ਹਾਂਜੀ।
ਰਿੱਧੀ ਵੀ ਸਿੱਧੀ ਵੀ।
ਹੂੰ
ਇਹ 9 ਨਿਧੀ 18 ਸਿੱਧੀ ਕਿਵੇਂ ਬਣਾਈ ਜਾਂਦੇ ਨੇ? ਪੰਡਤ ਦੇ ਪਿੱਛੇ ਲੱਗ ਕੇ।
ਹੂੰ।
ਪੰਡਤ ਮੰਨਦਾ ਮੰਨਦਾ ਰਹੇ,
ਹੂੰ
ਵਿਆਕਰਨ ਕਿੱਥੇ ਗਈ ਸੀ ਫਿਰ?
ਹੂੰ।
ਅਸਲ 'ਚ ਪਤਾ ਸੀ ਉਹਨੂੰ ਵਿਆਕਰਨ ਦੇ ਹਿਸਾਬ ਨਾਲ।
ਹੂੰ।
ਚੇਲਾ ਉਹਨੇ ਪੰਡਤ ਦਾ ਹੋਇਆ, ਪੰਡਤ ਦਾ ਵਿਰੋਧ ਨਹੀਂ ਕੀਤਾ।
ਹੂੰ।
ਇਹ ਬੁੱਧ ਹੈ ਨਹੀਂ ਸੀ, ਐ ਗੱਲ ਬੁੱਧ ਨਹੀਂ ਸੀ, ਸਮਝ ਨਹੀਂ ਲੱਗੀ ਗੱਲ ਕੀ ਹੈ।
ਠੀਕ ਹੈ। ਹੂੰ। ਹਾਂਜੀ।
ਤਾਂ ਸਮਝ ਲਓ ਉਹਨੂੰ ਬਿਲਕੁਲ ਪਤਾ ਹੀ ਨਹੀਂ ਹੈਗਾ। ਰਿੱਧ ਹੈਗਾ ਸੰਸਾਰੀ ਗਿਆਨ,
ਹੂੰ ਹੂੰ।
ਜੋ ਚੀਜ਼ ਸਾਡੀ ਪਕੜ ਚ ਹੈ ਨਾ ਉਹ ਰਿੱਧੀ ਹੈ।
ਠੀਕ ਹੈ ਜੀ।
ਸਿੱਧੀ ਹੈਗੀ ਮਨੁੱਖੀ ਬੁੱਧੀ ਤੋਂ ਪਰੇ ਦਾ ਗਿਆਨ,
ਠੀਕ ਹੈ ਜੀ।
ਨਿਰਾਕਾਰੀ ਗਿਆਨ।
ਹੂੰ ਹੂੰ।
ਸੰਸਾਰੀ ਹੈ ਇਸ ਲੋਕ ਦਾ ਗਿਆਨ, ਮਾਇਆ ਦਾ ਗਿਆਨ ਔਰ ਚੇਤਨ ਦਾ ਜੜ, ਦੋਨੇ ਗਿਆਨ ਨੇ ਉਹਦੇ ਕੋਲ।
ਹੂੰ ਹੂੰ। ਹੂੰ
ਰਿੱਧੀ ਜੜ ਦਾ ਗਿਆਨ, ਸਿੱਧੀ ਚੇਤਨ ਦਾ ਗਿਆਨ, ਇਹ ਸਾਰੇ ਉਹਦੇ ਹਿਰਦੇ 'ਚ ਪ੍ਰਗਟ ਹੋ ਜਾਂਦੇ ਨੇ।
ਹੂੰ।
ਕਿਉਂ ਹੁੰਦੇ ਨੇ,
ਹੂੰ।
ਕਿਵੇਂ ਹੋ ਜਾਂਦੇ ਨੇ, ਸਵਾਲ ਇਹ ਹੈ।
ਠੀਕ ਹੈ ਜੀ।
ਉਹ ਜਿਹੜਾ ਰਿੱਧ ਸਿੱਧ ਦਾ ਮਾਲਕ ਉਹੀ ਪ੍ਰਗਟ ਹੋ ਜਾਂਦਾ।
ਹੂੰ
ਜਿਹਨੇ ਸਾਰਾ ਸੰਸਾਰ ਬਣਾਇਆ ਉਹੀ ਪ੍ਰਗਟ ਹੋ ਜਾਂਦਾ। ਜਿਹਨੇ ਸ੍ਰਿਸ਼ਟੀ ਬਣਾਈ ਉਹੀ ਪ੍ਰਗਟ ਹੋ ਜਾਂਦਾ।
ਹੂੰ।
ਘਰ ਮੈਂ ਸਭ ਹੋਏ ਕਿਹਾ, ਚੱਲ ਨਾਮ ਹੀ ਪ੍ਰਗਟ ਹੋ ਗਿਆ, ਨਾਮ ਤੋਂ ਹੀ ਸਾਰੀ ਸ੍ਰਿਸ਼ਟੀ ਰਚੀ ਗਈ ਹੈ, ਹੁਕਮ ਤੋਂ ਹੀ, ਹੁਕਮ ਹੀ ਉੱਥੇ ਹੈ।
ਹੂੰ ਹੂੰ। ਹੂੰ। ਹਾਂਜੀ। ਹੂੰ ਹੂੰ।
ਤੇਰੇ ਤੇ ਸਿੱਧ ਘਰ ਚ ਪ੍ਰਗਟ ਹੁੰਦੀ ਹੈ ਉੱਥੇ।
ਹੂੰ
ਦੁਸ਼ਟ ਛਾ ਛੈ ਸਕੇ ਨਾ ਕੋਏ, ਦੁਸ਼ਟ ਤਾਂ ਉਹਦੀ ਛਾਂ ਤੱਕ ਵੀ ਨਹੀਂ ਉੱਪੜ ਸਕਦਾ।
ਹੂੰ। ਹੂੰ।
ਉਹ ਦੁਸ਼ਟ ਛਾਂ ਦੀ ਤਾਂ ਉੱਪਰ ਜਿਹਦੀ ਛਾਂ ਹੋਵੇ, ਛਾਂ ਹੁੰਦੀ ਹੋਈ ਉੱਪਰੋਂ ਤਲ ਜੇ ਛਾਂ ਹੋਵੇ, ਚੇਤਨ ਦੀ ਛਾਂ ਹੁੰਦੀ ਉਹਦੀ।
ਹੂੰ। ਠੀਕ ਹੈ। ਹੂੰ ਹੂੰ।
ਹਾਂਜੀ,
ਏਕ ਬਾਰ ਜਿਨ ਤੁਮੈ ਸੰਭਾਰਾ, ਕਾਲ ਫਾਸ ਤੇ ਤਾਹਿ ਉਬਾਰਾ।
ਜਿਹਨੇ ਇੱਕ ਵਾਰ ਤੈਨੂੰ ਸੰਭਾਲ ਲਿਆ,
ਹੂੰ ਹੂੰ।
ਜਿਹੜਾ ਸੰਭਲ ਗਿਆ
ਹੂੰ
ਤੇਰੇ ਨਾਲ ਡੋਲਣ ਤੇ ਸੰਭਲ ਗਿਆ,
ਹੂੰ। ਹੂੰ।
ਜਿਹੜਾ ਤੇਰੇ ਨਾਲ ਜੁੜ ਕੇ ਡੋਲਣ ਤੋਂ ਸੰਭਲ ਗਿਆ ਨਾ, ਜਿਹੜਾ ਮਨ, ਜਿਹੜਾ ਜੀਵ ਅਡੋਲ ਹੋ ਗਿਆ,
ਹਾਂਜੀ। ਹੂੰ
ਕਾਲ ਫਾਸ ਤੋਂ ਬਚ ਗਿਆ, ਫਿਰ ਕਾਲ ਫਾਸ ਕਿਵੇਂ ਪਊਗਾ? ਕਾਲ ਫਾਸ ਤਾਂ ਓਨਾ ਚਿਰ ਪੈਂਦਾ ਜਿਹਨਾਂ ਦੀ ਮਾਇਆ ਨਾਲ ਜੁੜਿਆ ਹੈ, ਡੋਲਦਾ। ਮਾਇਆ ਡੋਲਦੀ ਹੈ, ਉਹ ਮਾਇਆ ਡੋਲਦੀ ਹੈ, ਉਹ ਖੜ ਗਿਆ, ਰੁਕ ਗਿਆ ਡੋਲਣ ਤੋਂ, ਮਾਇਆ ਤੋਂ ਅਲੱਗ ਹੈ।
ਹੂੰ। ਹੂੰ ਹੂੰ।
ਜਿਹੜਾ ਅਡੋਲ ਹੈ ਮਾਇਆ ਤੋਂ ਅਲੱਗ ਹੁੰਦਾ, ਕਿਉਂਕਿ ਇੱਕ ਚੀਜ਼ ਡੋਲਦੀ ਹੈ, ਇੱਕ ਡੋਲਦਾ ਹੈ ਨਹੀਂ। ਜਿੰਨਾ ਚਿਰ ਡੋਲਦਾ ਮਾਇਆ ਦੇ ਨਾਲ ਅਟੈਚ ਹੈ,
ਹੂੰ
ਜਦ ਡੋਲਣ ਤੇ ਹਟ ਗਿਆ ਫਿਰ ਮਾਇਆ ਨਾਲ ਅਟੈਚ ਨਹੀਂ ਰਿਹਾ, ਫਿਰ ਅਡੋਲ ਨਾਲ ਅਟੈਚ ਹੋ ਗਿਆ।
ਹੂੰ। ਠੀਕ ਹੈ।
ਦੇਖੋ ਆਕਾਸ਼ ਅਡੋਲ ਹੈ,
ਹੂੰ
ਜੋਤ ਆਕਾਸ਼ ਨਾਲ, ਆਕਾਸ਼ ਟਿਕ ਗਈ ਜਦੋਂ,
ਹੂੰ
ਜਿੰਨਾ ਚਿਰ ਜੋਤ Brain ਵਿੱਚ ਨਹੀਂ ਆਕਾਸ਼, ਜਦ ਟਿਕ ਗਈ ਹਿਰਦੇ ਵਿੱਚ, ਆਕਾਸ਼ ਟਿਕ ਗਈ।
ਹੂੰ। ਠੀਕ ਹੈ। ਹੂੰ
ਇਹ ਹਿੰਦੂ ਵੀ ਹਿਰਦੇ ਨੂੰ ਆਕਾਸ਼ ਮੰਨਦੇ ਨੇ,
ਹੂੰ।
ਪਰ ਉਹ ਹਿਰਦਾ ਦਫਾ ਉਹਨੇ ਕਦੇ ਕਦੇ ਤ੍ਰਿਕੁਟੀ ਨੂੰ ਵੀ ਹਿਰਦਾ ਹੀ ਮੰਨ ਲੈਂਦੇ ਨੇ। ਇੱਥੇ ਉਲਝਣ ਫਸੇ ਨੇ, ਤ੍ਰਿਕੁਟੀ ਨੂੰ ਦਸ ਦਵਾਰ ਮੰਨੀ ਜਾਂਦੇ ਨੇ।
ਹੂੰ। ਠੀਕ ਹੈ ਜੀ।
ਉਹਦਾ ਤ੍ਰਿਕੁਟੀ ਦਾ ਦਸ ਦਵਾਰ ਨਹੀਂ, ਤ੍ਰਿਕੁਟੀ ਤਾਂ ਡੋਲਦਾ ਹੈ, ਸੋਚਦਾ, ਹਿਰਦੇ ਜਾ ਕੇ ਟਿਕਦਾ।
ਹੂੰ। ਠੀਕ ਹੈ ਜੀ। ਹੂੰ ਹੂੰ।
ਹਿਰਦੇ ਦੋ ਇੱਕ ਹੋ ਜਾਂਦੇ ਨੇ ਨਾ ਹਿਰਦੇ 'ਚ। ਜਿਹੜਾ ਅਡੋਲ ਹੈ ਉਹ ਹਿਰਦੇ 'ਚ ਬੈਠਾ।
ਠੀਕ ਹੈ। ਠੀਕ ਹੈ ਜੀ।